ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚਲਾਈ ਗਈ ਤਲਾਸ਼ੀ ਮੁਹਿੰਮ ਦੇ ਤਹਿਤ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਰਾਜਪੁਰਾ ਵਿਖੇ ਕੀਤੀ ਗਈ ਨਾਕਾਬੰਦੀ ਦੌਰਾਨ ਪੁਲਿਸ ਨੇ ਚਾਂਦੀ ਦੇ ਗਹਿਣਿਆਂ ਦੀ ਵੱਡੀ ਖੇਪ ਬਰਾਮਦ ਕੀਤੀ। ਚਾਂਦੀ ਦੀ ਇਹ ਖੇਪ ਇੱਕ ਕੁਇੰਟਲ ਪੈਂਹਠ ਕਿਲੋ ਦੇ ਵੱਖ-ਵੱਖ ਗਹਿਣਿਆਂ ਦੇ ਰੂਪ ਦੇ ਵਿੱਚ ਹੈ, ਜੋ ਜੋ ਕਿ ਮਥੁਰਾ ਤੋਂ ਜਲੰਧਰ ਕਾਰਾਂ ਦੀਆਂ ਸੀਟਾਂ ਦੇ ਵਿੱਚ ਲੁਕਾ ਕੇ ਲਿਜਾਈ ਜਾ ਰਹੀ ਸੀ ਅਤੇ ਇਹ ਸਾਰੀ ਜਾਣਕਾਰੀ ਐਸਐਸਪੀ Patiala ਨੇ ਪ੍ਰੈਸ ਵਾਰਤਾ ਦੇ ਦੌਰਾਨ ਦਿੱਤੀ ਹੈ। ਦੱਸ ਦਈਏ ਕਿ ਕਾਰ ਦੇ ਵਿੱਚ ਸਵਾਰ ਮਥੁਰਾ ਦਾ ਰਹਿਣ ਵਾਲਾ ਜਤਿੰਦਰ ਕੁਮਾਰ ਬੰਸਲ ਨਾਂ ਦਾ ਵਿਅਕਤੀ ਇੱਕ ਔਰਤ ਦੇ ਨਾਲ ਕਾਰ ਦੀਆਂ ਸੀਟਾਂ ਦੇ ਵਿੱਚ ਚਾਂਦੀ ਦੇ ਗਹਿਣੇ ਲੁਕੋ ਕੇ ਲੈ ਕੇ ਜਾ ਰਿਹਾ ਸੀ, ਜਿਸ ਨੂੰ ਕਿ ਪੁਲਿਸ ਨੇ ਨਾਕੇ ਦੌਰਾਨ ਦਬੋਚ ਲਿਆ।
ਅੱਜ ਅਸੀਂ ਅ, Patiala police ਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਇਲੈਕਸ਼ਨ ਡਿਕਲੇਅਰ ਹੋਣ ਤੋਂ ਬਾਅਦ Election Commission ਦੀਆਂ ਹਦਾਇਤਾਂ ਤੇ ਅਸੀਂ ਸਰਪ੍ਰਾਈਜ਼ ਨਾਕੇ, ਇੱਕ ਇੰਟਰਸਟੇਟ ਨਾਕੇ ਲਾਏ ਹੋਏ, ਇੱਕ ਸਰਪ੍ਰਾਈਜ਼ ਨਾਕੇ ਲਾਉਣੇ ਸ਼ੁਰੂ ਕੀਤੇ ਹੋਏ ਆ। ਸਰਪ੍ਰਾਈਜ਼ ਨਾਕੇ ਤੇ ਸਦਰ ਰਾਜਪੁਰਾ ਸਾਨੂੰ ਉਦੋਂ ਕਾਮਯਾਬੀ ਮਿਲੀ। ਇੱਕ ਸਕੋਡਾ ਕਾਰ ਨੂੰ ਜਦੋਂ ਚੈਕਿੰਗ ਕੀਤੀ ਤੇ ਪਹਿਲੀ ਮੁੱਢਲੀ ਦਿੱਖ ਦੇ ਵਿੱਚ ਇਹ ਪਤਾ ਨਹੀਂ ਲੱਗਦਾ ਸੀ ਵੀ ਉਹਦੇ ਵਿੱਚ ਕੁਝ ਲੁਕੋ ਕੇ ਰੱਖਿਆ। ਜਦੋਂ ਅੱਗੇ ਉਹਨੂੰ ਬੜੀ ਡੂੰਘਾਈ ਨਾਲ ਉਹਦੀਆਂ ਸੀਟਾਂ ਨੂੰ ਤੇ ਹੋਰ ਨੂੰ ਚੈੱਕ ਕੀਤਾ, ਸੀਟਾਂ ਨੂੰ ਕੱਟ ਕੇ ਤੇ ਮੋਡੀਫਿਕੇਸ਼ਨ ਕਰਕੇ ਇਹਦੇ ਵਿੱਚੋਂ ਇੱਕ ਕੁਇੰਟਲ ਤੇ ਚੌਂਹਠ ਕਿਲੋ ਦੇ ਕਰੀਬ ਹੈ ਜਿਹੜੀ ਸਾਨੂੰ ਚਾਂਦੀ ਦੇ ਗਹਿਣੇ ਉਹ ਬਣੇ ਆ, ਉਹ ਮਿਲੇ ਆ। ਉਹਦੇ ਵਿੱਚੋਂ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਤੇ ਪਲੱਸ ਐਕਸਾਈਜ਼ ਡਿਪਾਰਟਮੈਂਟ ਨੂੰ ਇਹਦੇ ਬਾਰੇ ਸੂਚਿਤ ਕਰਤਾ। ਤੇ ਇਹ ਜਿਵੇਂ ਕਿ ਸਭ ਤੋਂ ਪਹਿਲਾਂ ਜਦੋਂ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ ਤਾਂ ਬਾਨਵੇਂ ਲੱਖ ਦੀ ਕਰੰਸੀ ਫੜੀ, ਫਿਰ ਇੱਕ ਕਰੋੜ ਦੀ ਜਿਹੜੀ ਹੈ ਜਿਹੜੀ ਬੈਂਡ ਕਰੰਸੀ ਅਸੀਂ ਫੜੀ, ਉਸ ਤੋਂ ਇਲਾਵਾ ਅਠਾਰਾਂ ਕਿਲੋ ਚਾਂਦੀ ਫੜੀ ਜਾਂ ਹੋਰ ਕੈਸ਼ ਰਿਕਵਰੀ ਹੋਈਆਂ। ਇਹਨੂੰ ਵੀ ਹੁਣ ਤੱਕ ਦੀ Punjab ਦੀ ਆਪਾਂ ਸਭ ਤੋਂ ਵੱਡੀ ਰਿਕਵਰੀ ਕਹਿ ਸਕਦੇ ਹਾਂ, ਜਿਹਦੇ ਇੱਕ ਕੁਇੰਟਲ ਤੇ ਚੌਂਹਠ ਕਿਲੋ ਚਾਂਦੀ ਇਹਦੇ ਗਹਿਣੇ ਅਸੀਂ ਬਰਾਮਦ ਕੀਤੇ ਹੈ। ਇਹਦੇ ਬਾਰੇ ਅਸੀਂ Election Commission ਨੂੰ ਵੀ ਥਰੂ ਆਪਣੇ ਡਿਪਟੀ ਕਮਿਸ਼ਨਰ Patiala ਤੇ ਉਹਨਾਂ ਨੂੰ ਵੀ ਸੂਚਿਤ ਕਰਾਂਗੇ, ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਸੂਚਿਤ ਕਰਤਾ ਤੇ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਚਿਤ।
ਬਹਿਰਹਾਲ ਪੁਲਿਸ ਨੇ ਬਰਾਮਦ ਕੀਤੀ ਗਈ ਚਾਂਦੀ ਦੇ ਇਸ ਮਾਮਲੇ ਨੂੰ ਜ਼ਿਲ੍ਹਾ ਚੋਣ ਅਫਸਰ ਦੇ ਜ਼ਰੀਏ ਚੋਣ ਕਮਿਸ਼ਨ ਦੇ ਨਾਲ-ਨਾਲ ਆਬਕਾਰੀ ਵਿਭਾਗ ਅਤੇ ਆਮਦਨ ਕਰ ਵਿਭਾਗ ਨੂੰ ਵੀ ਸੂਚਿਤ ਕਰ ਦਿੱਤਾ ਹੈ। Patiala ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।